ਸਰਪੰਚੀ ਲੈਣ ਲਈ ਜਿੱਥੇ ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰਕੇ ਹੱਦਾਂ ਟੱਪੀਆਂ ਜਾ ਰਹੀਆਂ ਹਨ, ਉੱਥੇ ਹੀ ਜ਼ਿਲ੍ਹਾ ਬਠਿੰਡੇ ਦੇ ਪਿੰਡ ਡਿੱਖ ਵਿੱਚ ਨੌਜਵਾਨ ਗੁਰਦੀਪ ਸਿੰਘ ਨੂੰ ਪਿੰਡ ਦਾ ਸਰਪੰਚ ਚੁਣ ਕੇ ਜਿੱਥੇ ਇੱਕ ਭਰੱਪਾ ਕਾਇਮ ਰੱਖਿਆ ਹੈ ਪਿੰਡ ਨੇ, ਉੱਥੇ ਵੱਖ ਪਿੰਡ ਵਾਸੀਆਂ ਲਈ ਵੀ ਮਿਸਾਲ ਪੇਸ਼ ਕਰ ਦਿੱਤੀ ਹੈ। ਆਪਾਂ ਉਹਨਾਂ ਨਾਲ ਗੱਲਬਾਤ ਕਰਨ ਲਈ ਅੱਜ ਉਹਨਾਂ ਦੇ ਪਿੰਡ ਡਿੱਖ ਵਿਖੇ ਪਹੁੰਚੇ ਹੋਏ ਹਾਂ। ਆਓ ਉਹਨਾਂ ਨਾਲ ਆਪਾਂ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ, ਤੁਸੀਂ ਹਨਾ ਪਿੰਡ ਨੇ ਤੁਹਾਡੇ ਤੇ ਮਾਣ ਕੀਤਾ ਜੀ, ਸਾਰਿਆਂ ਨੂੰ ਸਰਪੰਚ ਚੁਣਿਆ।
ਧੰਨਵਾਦ ਜੀ। ਧੰਨਵਾਦ ਜੀ, ਹਾਂ। ਮੇਰੇ ਨਗਰ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ ਜੀ।
ਠੀਕ। ਕਿਵੇਂ ਮਹਿਸੂਸ ਹੋ ਰਿਹਾ ਗੁਰਦੀਪ ਸਿੰਘ ਜੀ, ਤੁਹਾਨੂੰ ਪਿੰਡ ਦਾ ਸਰਪੰਚ ਚੁਣਿਆ ਜੀ ਇਹਨਾਂ ਨੇ ਸਾਰੇ ਪਿੰਡ ਵਾਸੀਆਂ ਨੇ?
ਮੈਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ। ਨਗਰ ਦਾ ਮੈਂ ਵਾਰ-ਵਾਰ ਧੰਨ ਕਰ ਰਿਹਾ, ਵਾਰ-ਵਾਰ ਧੰਨਵਾਦ ਕਰ ਰਿਹਾ ਜੀ, ਜਿਨ੍ਹਾਂ ਨੇ ਮੇਰੇ ਤੇ ਐਡਾ ਮਾਣ ਬਖਸ਼ਿਆ ਜੀ।
ਠੀਕ ਹੈ ਜੀ। ਠੀਕ ਹੈ। ਤੇ ਤੁਸੀਂ ਜਿਵੇਂ ਨੌਜਵਾਨ ਵੀ ਹੋ ਜੀ, ਇਹ ਵੀ ਤੁਹਾਡੇ ਪੱਖ 'ਚ ਗੱਲ ਜਾਂਦੀ ਹੈ ਜੀ ਇੱਕ।
ਹਾਂਜੀ ਹਾਂਜੀ।
ਤੇ ਤੁਸੀਂ ਪਹਿਲਾਂ ਕੀ ਕੰਮ ਕਰੋਗੇ ਜੀ ਪਿੰਡ ਵਾਸੀਆਂ ਲਈ, ਇਹ ਤੁਸੀਂ ਸਰਪੰਚ ਬਣ ਕੇ ਬਣੇ ਹੋ ਜੀ?
ਸਾਡੇ ਪਿੰਡ ਦੇ ਕਈ ਅਧੂਰੇ ਕੰਮ ਪਏ ਨੇ ਜੀ, ਕੁਛ ਪੁਰਾਣੇ ਲਟਕਦੇ ਆ ਰਹੇ ਨੇ, ਜਿਵੇਂ ਸਾਡੇ ਗਰਾਊਂਡ ਦਾ ਬੱਚਿਆਂ ਲਈ ਸਾਡੇ 4 ਕਿੱਲੇ ਗਰਾਊਂਡ ਆ ਜੀ, ਉਹਦਾ ਅਸੀਂ ਆਪਣਾ ਚਾਰ ਚੁਫੇਰੇ ਹਾਂ, ਚਾਰ ਦੀਵਾਰੀ ਜੀ, ਤੇ ਉਹਦੇ ਅੰਦਰ ਟਰੈਕ ਜੀ।
ਹਾਂਜੀ। ਚਾਰ ਦੀਵਾਰੀ।
ਸਭ ਤੋਂ ਪਹਿਲਾਂ ਅਸੀਂ ਗਰਾਊਂਡ ਦਾ ਕੰਮ ਚਲਾਵਾਂਗੇ ਜੀ।
ਠੀਕ ਹੈ। ਤੇ ਸਟੇਡੀਅਮ ਵਗੈਰਾ ਬਣਾਉਣ ਦਾ ਵੀ?
ਹਾਂਜੀ ਹਾਂਜੀ ਹਾਂ।
ਠੀਕ ਹੈ ਜੀ।
ਸਟੇਡੀਅਮ ਬਣਾਉਣ ਦਾ ਵੀ ਸਾਡਾ ਮੇਨ ਪਰਪਸ ਹੈ ਜੀ।
ਠੀਕ ਹੈ। ਤੇ ਇੱਕ ਗੁਰਦੀਪ ਜੀ, ਤੁਸੀਂ ਹੁਣ ਸਰਪੰਚ ਬਣੇ ਹੋ, ਤੁਹਾਨੂੰ ਤਾਂ ਪਤਾ ਹੈ ਜੀ ਹਨਾ, ਨੌਜਵਾਨੀ 'ਚ ਇੱਕ ਨਸ਼ਿਆਂ ਦਾ ਰੁਝਾਨ ਬਹੁਤ ਵੱਧ ਰਿਹਾ ਜੀ।
ਹਾਂਜੀ। ਹਾਂਜੀ ਹਾਂਜੀ।
ਤੁਹਾਡੇ ਪਿੰਡ ਵਿੱਚ ਵੀ ਇੱਥੇ ਨਸ਼ੇ ਪੱਤੇ ਕਰਨ ਵਾਲੇ ਹੋਣਗੇ ਜੀ ਜਾਂ ਵੇਚਣ ਵਾਲੇ ਜੀ, ਤੇ ਤੁਸੀਂ ਉਹਦੇ ਪ੍ਰਤੀ ਕੀ ਕਦਮ ਚੱਕੋਗੇ ਜੀ ਹੁਣ?
ਹਾਂਜੀ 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 ਹਾਂਜੀ। ਅਸੀਂ ਪਹਿਲਾਂ ਹੀ ਦੱਸ ਕੇ ਹਟੇ ਹਾਂ ਜੀ, ਅਸੀਂ ਇੱਕ ਤਾਂ ਜਿਹੜਾ ਗਰਾਊਂਡ ਨੂੰ ਪਹਿਲਾਂ ਤਿਆਰ ਕਰ ਰਹੇ ਹਾਂ ਜੀ, ਵੀ ਗਰਾਊਂਡ ਦੇ ਵਿੱਚ ਸਾਡਾ ਜੇ ਗਰਾਊਂਡ ਵਧੀਆ ਬਣੇ ਤਾਂ ਸਾਡੇ ਜਿਹੜੀ ਨੌਜਵਾਨ ਸਾਡੀ ਆਉਣ ਵਾਲੀ ਪੀੜ੍ਹੀ ਹੈ ਜੀ, ਉਹ ਸੁਬਾਹ ਸ਼ਾਮ ਉੱਥੇ ਜੀ ਕਸਰਤ ਕਰੇ, ਭੱਜਣ ਨੂੰ ਉਹ ਮਿਲਣ, ਉਹਨਾਂ ਨੂੰ ਸਹੂਲਤਾਂ ਮਿਲਣ ਜੀ ਸਾਰੀਆਂ।
ਹੂੰ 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 ਹੂੰ
ਹੋ ਸਕਿਆ ਅਸੀਂ ਅਕੈਡਮੀ ਵੀ ਲੈ ਕੇ ਆਵਾਂਗੇ ਇੱਥੇ, ਖੇਡ ਅਕੈਡਮੀ ਵੀ ਲਿਆਵਾਂਗੇ।
ਠੀਕ ਹੈ।
MLA ਸਾਹਿਬ ਮੰਤਰੀ ਕੋਲ ਜਾਣਾ ਪਿਆ, ਜਿੱਥੋਂ ਸਾਨੂੰ ਜਾਣਾ ਪਿਆ ਉੱਥੇ ਲੈ ਕੇ ਆਵਾਂਗੇ ਜਾ ਕੇ ਜੀ ਅਸੀਂ।
ਠੀਕ ਹੈ।
ਨਸ਼ੇ ਨੂੰ ਜਿੱਥੋਂ ਤੱਕ ਸਾਡਾ ਹੋ ਸਕਿਆ ਅਸੀਂ ਪਿੰਡ ਦੇ ਵਿੱਚ ਰੋਕਥਾਮ ਕਰਾਂਗੇ ਜੀ।
ਠੀਕ ਹੈ। ਚਲੋ ਇਹ ਤਾਂ ਗੱਲ ਜਿਹੜੇ ਮੁੰਡੇ ਨਵੇਂ ਸ਼ੁਰੂ ਹੋਣਗੇ ਹਜੇ ਖੇਡਾਂ ਨਾਲ ਜੁੜ ਜਾਣਗੇ ਜੀ, ਜਾਂ ਜਿਹੜੇ ਮੁੰਡੇ ਲੱਗੇ ਪਏ ਆ ਨਸ਼ਿਆਂ ਨਾਲ ਜੀ, ਤੇ ਉਹਨਾਂ ਲਈ ਤੁਸੀਂ ਕੀ ਕਰ ਰਹੇ ਹੋ ਕਰੋਗੇ?
ਹਾਂਜੀ। ਹਾਂਜੀ ਹਾਂਜੀ। ਉਹਨਾਂ ਲਈ ਜੀ ਅਸੀਂ ਉਹਨਾਂ ਨੂੰ ਸਮਝਾਵਾਂਗੇ ਜੀ ਕਿ ਉਹ ਤਾਂ ਇੱਕ ਬਿਮਾਰ ਹੋ ਚੁੱਕੇ ਨੇ ਜੀ, ਉਹਨਾਂ ਨੂੰ ਅਸੀਂ ਸਮਝਾਵਾਂਗੇ ਜੀ।
ਹੂੰ ਹੂੰ ਹੂੰ
ਜੇ ਉਹਨਾਂ ਨੂੰ ਕਿਤੇ ਕੋਈ ਦਾਖਲ ਕਰਨਾ ਪਿਆ ਜਾਂ ਕੋਈ ਕਿਤੇ ਸਾਨੂੰ ਦਵਾਈ ਬੂਟੀ ਲੋੜ ਪਈ, ਉਹ ਵੀ ਅਸੀਂ ਦਵਾਵਾਂਗੇ ਜੀ।
ਹੂੰ ਠੀਕ ਹੈ।
ਹਾਂਜੀ ਹਾਂਜੀ।
ਤੇ
ਕੋਈ ਸਰਕਾਰੀ ਕੋਈ ਲੋੜ ਪਈ ਉਹਨਾਂ ਨੂੰ ਸਰਕਾਰੀ ਤੰਤਰ ਵੱਲੋਂ ਤਾਂ ਉੱਧਰੋਂ ਵੀ ਅਸੀਂ ਸਹੂਲਤ ਜ਼ਰੂਰ ਦਵਾਵਾਂਗੇ ਜੀ।
ਠੀਕ ਹੈ। ਤੇ ਪਿੰਡ ਦੇ ਜਿਵੇਂ ਵਿਕਾਸ ਕੰਮ ਵੀ ਚੱਲ ਰਹੇ ਹੋਣਗੇ, ਅਧੂਰੇ ਵੀ ਪਏ ਹੈਗੇ ਜੀ, ਨਵੀਂ ਸੋਚ ਰਾਹੀਂ ਤੁਸੀਂ ਕੀ ਕਰੋਗੇ ਜੀ ਪਿੰਡ ਦੇ ਵਿਕਾਸ ਲਈ?
ਹਾਂਜੀ ਹਾਂਜੀ।
ਨਵੀਂ ਸੋਚ ਲਈ ਤਾਂ ਅਸੀਂ ਪਿੰਡ ਨੂੰ ਇੱਕ ਜਿਹੜਾ ਮਨ ਦੇ ਵਿੱਚ ਖਵਾਇਸ਼ ਆ ਜੀ, ਇੱਕ ਅਤੀ ਸੁੰਦਰ ਪਿੰਡ ਬਣਾਇਆ ਜਾਵੇ ਜੀ। ਜਿਵੇਂ ਅਸੀਂ ਬਾਹਰ ਵੀ ਜਾਂਦੇ ਹਾਂ, ਬਹੁਤ ਵਧੀਆ ਪਿੰਡ ਬਣੇ ਹੋਏ ਨੇ। ਸਾਰੇ ਪਿੰਡ ਦੇ ਨਗਰ ਨੇ ਮੈਨੂੰ ਇੱਕ ਚੁਣਿਆ, ਮੈਂ ਨਗਰ ਦੇ ਸਹਿਯੋਗ ਦੇ ਨਾਲ ਪਿੰਡ ਨੂੰ ਬਹੁਤ ਹੀ ਵਧੀਆ, ਜਿਹੜਾ ਮਨ ਦੇ ਵਿੱਚ ਖਵਾਇਸ਼ ਹੈ, ਬਹੁਤ ਹੀ ਸੁੰਦਰ ਪਿੰਡ ਬਣਾਵਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਜਿਵੇਂ ਇੱਕ ਮੋਗੇ ਪਿੰਡ ਦਾ ਪਿੰਡ ਹੈ ਜੀ ਰਣਸੀਕੇ ਕਲਾਂ ਜੀ, ਉੱਥੋਂ ਦਾ ਜਿਹੜਾ ਸਰਪੰਚ ਹੈ ਤੁਸੀਂ ਜਾਣਦੇ ਹੋਵੋਗੇ ਜੀ।
ਹਾਂਜੀ ਹਾਂਜੀ ਹਾਂ, ਜਾਣਦਾ ਜੀ, ਜਾਣਦਾ ਜੀ, ਜਾਣਦਾ ਮੈਂ।
ਉਹਨਾਂ ਨੇ ਆਪਦੇ ਪਿੰਡ ਨੂੰ ਮਤਲਬ ਅਤੀ ਸੁੰਦਰ ਬਣਾਇਆ ਗਾ ਜੀ।
ਹਾਂਜੀ ਹਾਂਜੀ
ਤੇ ਉੱਥੇ ਜਿਵੇਂ ਸੀਵਰੇਜ ਮਤਲਬ ਪਾਇਆ ਉਹਨਾਂ ਨੇ ਜੀ।
ਹਾਂਜੀ ਹਾਂਜੀ।
ਤੇ ਤੁਸੀਂ ਵੀ ਇਹੋ ਜਿਹੇ ਉਪਰਾਲੇ ਕਰੋਗੇ ਜੀ?
ਹਾਂਜੀ, ਕਰਾਂਗੇ ਜੀ। ਤਾਂ ਸਾਡੇ ਤਾਂ ਛੱਪੜਾਂ ਦਾ ਓਵਰਫਲੋ ਬਹੁਤ ਜ਼ਿਆਦਾ ਹੋਇਆ ਪਿਆ ਜੀ। ਸੀਵਰੇਜ ਪਈ ਨੂੰ ਬਹੁਤ ਟਾਈਮ ਹੋ ਗਿਆ ਜੀ, ਪਾਈਪਲਾਈਨ ਪਈ ਨੂੰ ਬਹੁਤ ਖੁਰੀ ਜਾ ਰਹੀ ਹੈ ਪਾਈਪਲਾਈਨ ਜੀ।
ਠੀਕ ਹੈ ਜੀ।
ਹਾਂਜੀ ਹਾਂ, ਤੇ ਅਸੀਂ ਜਦੋਂ ਵੀ ਉਹ ਸਾਡੇ ਕੋਲੇ ਆਉਂਦੀ ਹੈ ਕਾਰ ਸਾਂਭ ਲੈਂਦੇ ਹਾਂ ਜੀ ਅਸੀਂ ਪੰਚਾਇਤੀ ਦਾ ਜੀ। ਤਾਂ ਅਸੀਂ ਸਭ ਤੋਂ ਪਹਿਲਾਂ ਸਾਡਾ ਇਹੀ ਮੇਨ ਮੁੱਦਾ ਜੀ।
ਠੀਕ ਹੈ ਜੀ।
ਹਾਂਜੀ।
ਅੱਜ ਜਿਵੇਂ ਤੁਹਾਨੂੰ ਪਿੰਡ 'ਚ ਇਕੱਠ ਕਰਕੇ ਚੁਣ ਲਿਆ ਗਿਆ ਜੀ, ਤੇ ਤੁਸੀਂ ਜਿਹੜੀ ਅਗਲੇਰੀ ਕਾਰਵਾਈ ਹੈਗੀ ਜੀ, ਉਹ ਤੁਸੀਂ ਕਦੋਂ ਕਰੋਗੇ ਜੀ ਆਪਦੀ?
ਹਾਂਜੀ ਹਾਂਜੀ। ਹਾਂਜੀ, ਉਹ ਤਾਂ ਜੀ ਬਸ ਆਪਣਾ ਜਦੋਂ 15 ਤਰੀਕ ਤੋਂ ਬਾਅਦ ਜੀ। ਹਾਂ, ਜਦੋਂ ਸਹੁੰ ਚੁੱਕ ਸਮਾਗਮ ਹੋਇਆ ਜੀ ਸਰਕਾਰ ਦਾ, ਉਸ ਤੋਂ ਬਾਅਦ ਅਸੀਂ ਕਰਾਂਗੇ ਜੀ ਉਹ ਤਾਂ।
ਠੀਕ ਹੈ ਜੀ। ਜਿਵੇਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਹੈਗਾ ਵੀ ਜਿਹੜਾ ਪਿੰਡ ਵੀ ਸਰਬਸੰਮਤੀ ਕਰੂਗਾ ਉਹਨੂੰ ਵਿਸ਼ੇਸ਼ ਗ੍ਰਾਂਟਾਂ ਤੇ ਇੱਕ ਸਟੇਡੀਅਮ ਜਾਂ ਕੋਈ ਸਕੂਲ ਲਈ ਅਸੀਂ ਉਹ ਕਰਾਂਗੇ ਜੀ।
ਹਾਂਜੀ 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 ਹਾਂਜੀ।
ਤੇ ਤੁਸੀਂ ਉਹਨਾਂ ਨੂੰ ਕੀ ਅਪੀਲ ਕਰਦੇ ਹੋ ਜੀ ਹੁਣ ਜੀ?
ਅਸੀਂ ਤਾਂ ਜੀ ਸਾਡੇ ਹਰਮਨਯੋਗ ਸੀਐਮ ਭਗਵੰਤ ਸਿੰਘ ਮਾਨ ਜੀ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਸਾਡੇ ਨਗਰ ਨੇ ਜੀ ਬਹੁਤ ਵੱਡਾ ਉੱਦਮ ਕੀਤਾ ਜੀ। ਸਾਡੀ ਅੱਜ ਮੈਨੂੰ ਸਰਪੰਚ ਤੌਰ ਤੇ ਚੁਣਿਆ ਗਿਆ ਜੀ। ਸਾਡੇ ਮੈਂਬਰ ਵੀ ਅੱਜ ਕੱਲ੍ਹ ਦੇ ਵਿੱਚ ਸਰਬਸੰਮਤੀ ਨਾਲ ਸਾਰੇ ਚੁਣੇ ਜਾਣਗੇ ਜੀ।
ਠੀਕ ਹੈ।
ਹਾਂਜੀ ਹਾਂ, ਅੱਜ ਅਸੀਂ ਵਾਰਡਾਂ ਦੇ ਵਿੱਚ ਹੀ ਕਿਹਾ ਹੋਇਆ, ਸਾਰੇ ਵਾਰਡ ਇਕੱਠ ਇਕੱਠ ਕਰਕੇ ਆਪਦਾ ਆਪਦਾ ਮੈਂਬਰ ਚੁਣਨਗੇ ਜੀ ਉਹ।
ਠੀਕ ਹੈ।
ਹਾਂਜੀ।
ਤੇ ਤੁਸੀਂ ਮੂਹਰੀ ਭੂਮਿਕਾ ਨਿਭਾਓਗੇ ਜੀ?
ਹਾਂਜੀ ਹਾਂਜੀ।
ਤੇ ਕਿੰਨੇ ਇੱਥੇ ਵਾਰਡ ਹੈਗੇ ਤੇ ਕਿੰਨੇ ਮੈਂਬਰ ਚੁਣੇ ਜਾਣੇ?
ਸਾਡੇ 9 ਵਾਰਡ ਹੈ ਜੀ।
ਠੀਕ ਹੈ ਜੀ।
ਹਾਂ, 9 ਮੈਂਬਰ ਚੁਣੇ ਜਾਣਗੇ।
9 ਦੇ 9 ਮੈਂਬਰ ਹੀ ਤੁਸੀਂ ਸਰਬਸੰਮਤੀ ਨਾਲ ਚੁਣੋਗੇ?
ਹਾਂਜੀ, ਸਾਰੇ ਦੀ ਸਾਰੇ ਸਰਬਸੰਮਤੀ ਨਾਲ ਚੁਣੇ ਜਾਣਗੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਤੁਸੀਂ ਦੇਖ ਸਕਦੇ ਹੋ ਦੋਸਤੋ ਹਨਾ ਜੀ, ਇਹ ਭਾਵੇਂ ਡਿੱਖ ਪਿੰਡ ਜ਼ਿਲ੍ਹਾ ਬਠਿੰਡੇ ਦਾ ਛੋਟਾ ਜਿਹਾ ਪਿੰਡ ਹੈ, ਪਰ ਇੱਥੋਂ ਦੇ ਪਿੰਡ ਵਾਸੀਆਂ ਦੀ ਸੋਚ ਬਹੁਤ ਵੱਡੀ ਹੈਗੀ, ਜਿਨ੍ਹਾਂ ਨੇ ਅੱਜ ਬਿਨਾਂ ਖਰਚੇ ਤੋਂ ਇੱਕ ਆਪਣੇ ਪਿੰਡ ਦਾ ਨਾਂ ਰੋਸ਼ਨ ਕੀਤਾ ਤੇ ਨੌਜਵਾਨ ਗੁਰਦੀਪ ਸਿੰਘ ਜੀ ਨੂੰ ਪਿੰਡ ਦਾ ਸਰਬਸੰਮਤੀ ਨਾਲ ਸਰਪੰਚ ਵੀ ਚੁਣਿਆ ਗਾ। ਤੇ ਤੁਸੀਂ ਦੇਖ ਸਕਦੇ ਹੋ ਅੱਜ ਪਿੰਡ ਵਾਸੀ ਵੀ ਇਕੱਠੇ ਹੋਏ ਵੇ ਹੈਗੇ ਹਨਾ। ਤੇ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ।
ਅੱਛਾ, ਤੇ ਤੁਹਾਡੇ ਪਿੰਡ 'ਚ ਇਦੋਂ ਪਹਿਲਾਂ ਕਿਤੇ ਸਰਬਸੰਮਤੀ ਹੋਈ ਹੈ ਜੀ?
ਨਹੀਂ ਜੀ, ਹੋਈ ਨਹੀਂ।
ਅੱਛਾ ਜੀ।
ਨਾ ਜੀ।
ਤੇ ਪਹਿਲੀ ਵਾਰੀ ਤੁਸੀਂ ਸਰਬਸੰਮਤੀ ਕੀਤੀ?
ਪਹਿਲੀ ਵਾਰੀ। ਪਹਿਲੀ ਵਾਰੀ ਜੀ, ਪਹਿਲੀ ਵਾਰੀ।
ਤੇ ਤੁਸੀਂ ਨੌਜਵਾਨ ਗੁਰਦੀਪ ਸਿੰਘ 'ਚ ਕੀ ਦੇਖਿਆ ਜੀ ਇਹੋ ਜਿਹਾ ਜਿਹੜਾ ਤੁਸੀਂ ਇਹਨੂੰ ਸਰਪੰਚ ਚੁਣਿਆ
ਜੀ? ਜਿਹੜਾ ਜਿੱਦਾਂ ਦੀ ਸਰਕਾਰ ਆਮ ਪਾਰਟੀ ਦੀ ਤੁਰੀ ਹੈ, ਉਦੋਂ ਦਾ ਇਹ ਜੀ ਇਹ ਸੇਵਾ ਭਲਾਈ ਚੱਲੀ ਜਾਂਦਾ ਬਾਹਰ ਜੀ।
ਠੀਕ।
ਜਿੱਥੇ ਵੀ ਕੋਈ ਬੋਲ ਸੱਦ ਲਏ ਉੱਥੇ ਜਾਂਦਾ ਹੈ, ਪਹੁੰਚਦਾ ਜੀ।
ਠੀਕ ਹੈ।
ਪਿੰਡ ਵਾਸਤੇ ਵੀ ਬਹੁਤ ਵਧੀਆ ਜੀ ਇਹਦਾ ਯੋਗਦਾਨ ਹੈ ਜੀ।
ਠੀਕ ਹੈ ਜੀ। ਤੇ ਠੀਕ ਹੈ ਜੀ।
ਜਿਹੜੀ ਨਰਮਾਈ ਆ ਨਾ, ਉਹੀ ਕੰਮ ਕਰਦੀ ਆ। ਨਰਮ ਨਰਮ ਜਿਹੜਾ ਬੰਦਾ ਨਰਮ ਆ, ਨਰਮ ਬੰਨੀ ਹਰੇਕ ਜਿਹੜੀ ਸੱਚੀ ਗੱਲ ਕਰਨੀ ਆ ਜਿਹੜੀ ਤੇ ਉਹ ਤੇ ਹਰੇਕ ਬੰਦਾ ਖੁਸ਼ ਹੋ ਜਾਂਦਾ।
ਹਾਂਜੀ। ਠੀਕ ਹੈ ਜੀ।
ਜਿਹੜੀ ਸੱਚੀ ਗੱਲ ਕਰਦਾ ਜਿਹੜਾ ਬੰਦਾ, ਮਾੜੇ ਦੀ ਤਾਂ ਹਰੇਕ ਹੀ ਤੇ ਤਕੜੇ ਦੀ ਤਾਂ ਕਰ ਦਿੰਦਾ।
ਹਾਂਜੀ ਹਾਂਜੀ।
ਜਾਣੇ ਇਹਨੇ ਇੱਕੋ ਜਿਹੀ ਗੱਲ ਕਰਨੀ, ਜਿਹੜੀ ਜਿਵੇਂ ਗੱਲ ਹੋਊਗੀ ਉਵੇਂ ਹੀ ਕਰਨੀ।
ਠੀਕ ਹੈ। ਤੇ ਮੈਨੂੰ ਐਂ ਲੱਗਦਾ ਵੀਰ ਜੀ, ਆਪਣੇ ਜਿਵੇਂ ਇੱਥੋਂ ਮੌੜ ਹਲਕਾ ਹੈ ਜੀ, ਤੇ ਤੁਸੀਂ ਪਹਿਲੇ ਹੀ ਸਰਪੰਚ ਹੋਵੋਗੇ ਜਿਹੜੇ ਇੱਥੇ ਸਰਬਸੰਮਤੀ ਨਾਲ ਚੁਣੇ ਗਏ ਆ ਜੀ।
ਹਾਂਜੀ। ਹਾਂਜੀ।
ਤੇ ਤੁਸੀਂ ਮਤਲਬ ਪਾਰਟੀ ਨਾਲ, ਆਮ ਆਦਮੀ ਨਾਲ ਪਾਰਟੀ ਨਾਲ ਜੁੜੇ ਪਏ ਹੋ ਜੀ ਤੁਸੀਂ।
ਹਾਂਜੀ ਹਾਂਜੀ।
ਤੇ ਤੁਸੀਂ ਹੋਰਾਂ ਪਿੰਡਾਂ 'ਚ ਜਾ ਕੇ ਵੀ ਮਤਲਬ ਮੋਟੀਵੇਸ਼ਨ ਦਿਓਗੇ ਜੀ ਵੀ ਤੁਸੀਂ
ਹਾਂਜੀ ਹਾਂਜੀ ਹਾਂ, ਮੈਂ ਜੀ ਬਲਾਕ ਪ੍ਰਧਾਨ ਹਾਂ ਨਾਲ ਨਾਲ।
ਠੀਕ ਹੈ ਜੀ।
ਮੈਂ ਪਹਿਲਾਂ ਪਾਰਟੀ ਦਾ ਬਲਾਕ ਪ੍ਰਧਾਨ ਵੀ ਹਾਂ। ਮੈਂ 8-10 ਪਿੰਡ ਹੈ ਮੇਰੇ।
ਠੀਕ ਹੈ ਜੀ।
ਮੈਂ ਸਾਰੇ ਪਿੰਡਾਂ ਦੇ ਵਿੱਚ ਜਾ ਕੇ ਵੀ ਆਇਆ ਜੀ।
ਹਾਂਜੀ।
ਅੱਜ ਇੱਕ ਸਰਬਸੰਮਤੀ ਮਤਲਬ ਥੰਬਣਗੜ੍ਹ ਵੀ ਹੋਈ ਹੈ।
ਠੀਕ ਹੈ ਜੀ।
ਇੱਕ ਆਪਣੇ ਭੈਣੀ ਚੂੜ ਵੀ ਹੋ ਚੁੱਕੀ ਹੈ।
ਅੱਛਾ ਜੀ।
ਹਾਂਜੀ ਹਾਂ। ਹਾਂ, ਰਾਮਣਵਾਸ ਵੀ ਹੋਈ ਹੋਈ ਹੈ ਜੀ।
ਠੀਕ ਹੈ ਜੀ।
ਤੇ ਫਿਰ ਅੱਗੇ ਅਸੀਂ ਮੈਂ ਆਪਦੇ ਬਲਾਕ ਦੇ ਵਿੱਚ ਵੀ ਅਸੀਂ ਜਾ ਕੇ ਸਾਰਿਆਂ ਨੂੰ ਮੋਟੀਵੇਟ ਕਰਾਂਗੇ ਜੀ।
ਠੀਕ ਹੈ ਜੀ।
ਹਾਂ, ਸਰਬਸੰਮਤੀ ਵਰਗੀ ਕੋਈ ਚੀਜ਼ ਨਹੀਂ ਜੀ। ਬਹੁਤ ਵੱਡੀ ਚੀਜ਼ ਹੈ ਜੀ। ਫਿਰ ਸਰਕਾਰ ਵੀ ਸਹਿਯੋਗ ਦੇ ਰਹੀ ਹੈ ਵੀ ਜੇ ਸਰਬਸੰਮਤੀ ਹੁੰਦੀ ਹੈ ਤਾਂ ਅਸੀਂ ਪਿੰਡ ਨੂੰ ਕਈ ਗ੍ਰਾਂਟਾਂ ਜਾਂ ਜੋ ਸਟੇਡੀਅਮਾਂ ਜਾਂ ਸਕੂਲ ਲਈ ਜਾਂ ਅਸੀਂ ਪੈਸਾ ਦੇਵਾਂਗੇ ਜੀ।
ਠੀਕ ਹੈ। ਤੇ ਤੁਸੀਂ ਚਾਹੁੰਦੇ ਹੋ ਜੀ ਸੀਐਮ ਭਗਵੰਤ ਸਿੰਘ ਮਾਨ ਵੀ ਤੁਹਾਡੇ ਜਿਵੇਂ ਇਹ ਆਪਣਾ ਇਲਾਕਾ ਜੀ ਇੱਧਰ ਹੀ ਪਛੜਿਆ ਪਿਆ ਜੀ, ਇੱਥੇ ਆਉਣ ਤੇ ਉਹ ਤੁਹਾਡਾ ਆ ਕੇ ਇੱਥੇ ਪਿੰਡ ਦੀ ਮਤਲਬ ਰੂਪਰੇਖਾ ਬਦਲਣ ਲਈ ਤੁਹਾਡਾ ਸਹਾਇਕ ਹੋਣ ਜੀ ਨਾਲ?
ਹਾਂਜੀ ਹਾਂਜੀ ਹਾਂਜੀ, ਅਸੀਂ ਤਾਂ ਚਾਹੁੰਦੇ ਹਾਂ ਜੀ। ਸਾਡਾ ਸਾਰਾ ਨਗਰ ਚਾਹੁੰਦਾ ਜੀ। ਹਾਂ, ਸੀਐਮ ਸਾਹਿਬ ਆਪ ਆਉਣ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਤੁਹਾਡੇ ਪਿੰਡ ਨੇ ਅੱਜ ਬਹੁਤ ਚੰਗਾ ਉਦਮ ਕੀਤਾ ਜੀ ਇੱਕ।
ਇਹ ਬਾਬਾ ਗੁਰਦਿਆਲ ਸਿੰਘ ਜੀ ਛੰਨਾ ਵਾਲਿਆਂ ਦੀ ਕਿਰਪਾ ਹੈ ਜੀ।
ਅੱਛਾ ਜੀ।
ਉਹਨਾਂ ਨੇ ਕਿਸੇ ਦਿਨ ਕਿਹਾ ਸੀਗਾ ਵੀ ਅਸੀਂ ਇਸ ਪਿੰਡ ਚੋਂ ਪਾਰਟੀ ਬਾਜੀ ਖਤਮ ਕਰ ਦੇਣੀ।
ਹਾਂਜੀ। ਠੀਕ ਹੈ ਜੀ।
ਸਾਡਾ ਪਿੰਡ ਪਾਰਟੀ ਬਾਜੀ 'ਚ ਘਿਰਿਆ ਸੀ।
ਹਾਂਜੀ।
ਮੈਂ ਬਹੁਤ ਚਿਰ ਤੋਂ ਰਾਜਨੀਤੀ ਨਾਲ ਜੁੜਿਆ। ਇੱਥੇ ਬਹੁਤ ਬੁਰਾ ਹਾਲ ਸੀ, ਪਰ ਅੱਜ ਇਹ ਬੜੀ ਕਿਰਪਾ ਹੈ।
ਹੂੰ।
ਜੇ ਕਿਰਪਾ ਪੂਰ ਚੜ੍ਹ ਜਾਵੇ ਤਾਂ ਵਧੀਆ ਗੱਲ ਹੋਊਗੀ।
ਹਾਂਜੀ। ਠੀਕ ਹੈ ਜੀ।
ਨੌਜਵਾਨ ਜਿਹੜਾ ਗੁਰਦੀਪ ਸਿੰਘ ਹੈ, ਯੋਗ ਹੈ, ਪਾਰਟੀ ਨਾਲ ਜੁੜਿਆ ਹੈ।
ਹਾਂਜੀ।
ਚੁਣਨਾ ਵੀ ਉਹੀ ਚਾਹੀਦਾ ਹੈ ਜਿਹਦੀ ਸਰਕਾਰ ਹੋਵੇ।
ਠੀਕ ਹੈ ਜੀ।
ਬਿਨਾਂ ਸਰਕਾਰ ਤੋਂ ਕਿਸੇ ਨੂੰ ਆਪਾਂ ਜੇ ਚੁਣਦੇ ਹਾਂ, ਕੁਝ ਨਹੀਂ ਕਰ ਸਕਦਾ।
ਠੀਕ ਹੈ ਜੀ।
ਕਿਉਂਕਿ ਅਫਸਰ ਦਫ਼ਤਰ 'ਚ ਹੀ ਨਹੀਂ ਵੜਨ ਦਿੰਦੇ।
ਠੀਕ ਹੈ ਜੀ। ਤੇ ਤੁਸੀਂ ਗੁਰਦੀਪ ਸਿੰਘ ਚੋਂ ਕੀ ਦੇਖਦੇ ਹੋ ਜੀ ਇਹ ਤੁਹਾਡੇ ਪਿੰਡ ਲਈ ਕੀ ਮਤਲਬ?
ਇੱਕ ਤਾਂ ਪਾਰਟੀ ਨਾਲ ਜੁੜਿਆ ਜੀ, ਦੂਜਾ ਨੌਜਵਾਨ ਹੈ, ਸ਼ਰੀਫ ਹੈ, ਯੋਗ ਹੈ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਤੇ ਤੁਸੀਂ ਕੀ ਚਾਹੁੰਦੇ ਹੋ ਇਹਨਾਂ ਤੋਂ ਵੀ ਕੀ ਵਿਕਾਸ ਕਰਨਗੇ ਜੀ ਉਹ?
ਨਹੀਂ, ਜੋ ਕਰ ਸਕਿਆ ਕਰੂਗਾ, ਮੈਂ ਆਸ ਰੱਖਦਾ।
ਠੀਕ ਹੈ ਜੀ।
ਕਿਉਂ ਮੈਂ ਵੀ ਇਸ ਕਾਫੀ ਚਿਰ ਤੋਂ ਮੈਂ ਇੱਥੇ ਜੁੜਿਆ ਹੋਇਆ ਵਿਕਾਸ ਨਾਲ। ਜਿਵੇਂ ਮੈਂ ਹੁਣ ਇਹਨਾਂ ਨੂੰ ਕਹਿ ਕੇ ਹਟਿਆ ਵੀ ਜਿਹੜਾ ਛੱਪੜ ਦਾ ਪ੍ਰੋਜੈਕਟ ਆ ਸਾਡਾ ਵਿਚਾਲੇ ਪਿਆ।
ਠੀਕ ਹੈ ਜੀ।
ਕਾਂਗਰਸ ਵੇਲੇ ਅਸੀਂ ਪੈਸੇ ਪਾਸ ਕਰਾਏ ਸੀ, 30 ਲੱਖ ਰੁਪਈਆ ਪਾਸ ਹੋਇਆ ਸੀ, 32 ਲੱਖ।
ਠੀਕ ਹੈ ਜੀ।
ਉਧਰੋਂ ਗਰਾਊਂਡ ਦਾ ਵੀ ਇਹ ਕੰਮ ਅਧੂਰੇ ਸ਼ਾਇਦ ਪੂਰੇ ਹੋ ਜਾਣ।
ਠੀਕ ਹੈ ਜੀ।
ਸਾਨੂੰ ਇਹ ਤੋਂ ਆਸ ਹੈ ਨੌਜਵਾਨ ਤੋਂ।
ਠੀਕ ਹੈ ਜੀ।
ਬਾਹਲੀ ਤਾਂ ਗੱਲ ਤਾਂ ਪਾਰਟੀ ਦੀ ਹੈ ਵੀ ਜਿਹਦੀ ਸਰਕਾਰ ਹੈ ਉਹਦਾ ਹੀ ਹੁੰਦਾ ਸਾਰਾ ਕੁਝ।
ਠੀਕ ਹੈ।
ਜੇ ਆਪਾਂ ਦੂਜੇ ਨੂੰ ਬਣਾ ਵੀ ਦੇਵਾਂਗੇ ਤਾਂ ਕੋਈ ਫਾਇਦਾ ਨਹੀਂ ਹੋਣਾ, ਨੁਕਸਾਨ ਹੀ ਹੈ।
ਠੀਕ ਹੈ। ਠੀਕ ਹੈ ਜੀ।
ਸੋ ਮੈਂ ਤਾਂ ਸਾਰੇ ਨਗਰ ਨਿਵਾਸੀਆਂ ਨੂੰ ਵੀ ਬੇਨਤੀ ਕਰੂੰਗਾ ਵੀ ਜਿਹੜਾ ਤੁਸੀਂ ਇਹ ਉਪਰਾਲਾ ਕੀਤਾ ਵਧੀਆ ਹੈ, ਇਹਦੇ ਫੁੱਲ ਚੜਾਇਓ, ਐਵੇਂ ਕੋਈ ਵਿੱਚ ਭੰਗ ਨਾ ਪਾਇਓ।
ਠੀਕ ਹੈ।
ਸੋ ਮੇਰੀ ਬੇਨਤੀ ਨੂੰ ਪ੍ਰਮਾਣ ਕਰਨਗੇ।
ਠੀਕ ਹੈ ਜੀ। ਜਿਵੇਂ ਇਹਨਾਂ ਨੇ ਦੱਸਿਆ ਗਿਆ ਜੀ, ਵਾਰਡਾਂ ਦੀ ਵੀ ਮਤਲਬ ਅਸੀਂ ਸਰਬਸੰਮਤੀ ਕਰਾਂਗੇ ਜੀ।
ਚਲੋ ਉਹ ਤਾਂ ਪਿਛਲੀ ਵਾਰ ਵੀ ਬਹੁਤ ਹੋ ਗਈ ਸੀ, ਇੱਕ ਅੱਧਾ ਰਹਿ ਗਿਆ ਸੀ ਵਾਰਡ, ਕੋਈ ਬਾਹਲੀ ਵੱਡੀ ਗੱਲ ਨਹੀਂ, ਸਰਪੰਚ ਹੀ ਹੁੰਦਾ ਵੱਡੀ ਗੱਲ ਤਾਂ।
ਠੀਕ ਹੈ ਜੀ, ਸਰਪੰਚੀ ਦੀ ਐਤਕੀ ਕੀਤੀ ਹੈ ਜੀ।
ਹਾਂ, ਸਰਪੰਚ ਦੀ ਪਹਿਲੀ ਵਾਰ ਹੋ ਰਹੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਗੁਰਦੀਪ ਜੀ, ਆਪਾਂ ਸਭ ਤੋਂ ਪਹਿਲਾਂ ਕੀ ਕੰਮ ਕਰਾਂਗੇ ਜੀ?
ਸਭ ਤੋਂ ਪਹਿਲਾਂ ਸਾਡਾ ਜੀ ਜਿਹੜਾ ਹੁਣ ਗਰਾਊਂਡ ਦਾ ਕੰਮ ਚਲਾਉਣਾ ਸੀ ਪਹਿਲਾਂ ਅਸੀਂ।
ਠੀਕ ਹੈ।
ਸਾਡੇ ਜਿਹੜੇ ਮੇਰੇ ਨੌਜਵਾਨ ਭਰਾ ਨੇ, ਛੋਟੇ ਆ ਮੈਥੋਂ, ਵੱਡੇ ਨੇ, ਉਹ ਬਹੁਤ ਹੀ ਟਾਈਮ ਤੋਂ ਇਹ ਚੀਜ਼ ਦੀ ਮੰਗ ਕਰ ਰਹੇ ਆ ਜੀ। ਸਾਡੇ ਗਰਾਊਂਡ ਬਣੇ ਨੂੰ ਬਹੁਤ ਟਾਈਮ, ਉਹ ਕਹਿ ਰਹੇ ਆ ਵੀ ਗਰਾਊਂਡ ਦੀ ਚਾਰ ਦੀਵਾਰੀ ਕੀਤੀ ਜਾਵੇ, ਉਹ 'ਚ ਟਰੈਕ ਬਣਾਇਆ ਜਾਵੇ ਜੀ।
ਠੀਕ ਹੈ। ਠੀਕ ਹੈ।
ਹਾਂਜੀ ਹਾਂ।
ਚਲੋ ਅਸੀਂ ਵੀ ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦੇ ਹਾਂ ਜੀ ਹਨਾ, ਤੇ ਤੁਸੀਂ ਸਰਪੰਚ ਚੁਣੇ ਗਏ ਹੋ ਜੀ ਤੁਸੀਂ ਨਵੇਂ।
ਹਾਂ, ਧੰਨਵਾਦ ਜੀ। ਧੰਨਵਾਦ ਜੀ। ਹਾਂਜੀ, ਧੰਨਵਾਦ ਜੀ ਨਗਰ ਦਾ।
ਇਹ ਸੀਗੇ ਜੀ ਹਨਾ ਪਿੰਡ ਡਿੱਖ ਦੇ ਸਰਬਸੰਮਤੀ ਨਾਲ ਚੁਣੇ ਗਏ ਨੌਜਵਾਨ ਗੁਰਦੀਪ ਸਿੰਘ ਜੀ, ਜਿਨ੍ਹਾਂ ਨੇ ਪੁੱਛਣ ਤੇ ਬਾਰ-ਬਾਰ ਪਹਿਲਾਂ ਹੀ ਖੇਡਾਂ ਤੇ ਜ਼ੋਰ ਦਿੱਤਾ ਗਾ, ਨਸ਼ਿਆਂ ਨੂੰ ਪਿੱਛੇ ਕਰਕੇ ਖੇਡਾਂ ਨਾਲ ਨੌਜਵਾਨਾਂ ਨੂੰ ਜੋੜਾਂਗੇ ਤੇ ਨਸ਼ਿਆਂ ਤੋਂ ਦੂਰ ਕਰਾਂਗੇ ਨੌਜਵਾਨਾਂ ਨੂੰ। ਅਸੀਂ ਵੀ ਭਗਵੰਤ ਸਿੰਘ ਮਾਨ ਜੀ ਨੂੰ ਸੀਐਮ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਪਿੰਡਾਂ ਵਿੱਚ ਉਹ ਆਪ ਆ ਕੇ ਵਿਜ਼ਿਟ ਕਰਨ ਅਤੇ ਇਹੋ ਜਿਹੇ ਪਿੰਡਾਂ ਦੀ ਰੂਪਰੇਖਾ ਬਦਲਣ ਵਿੱਚ ਇਸ ਨੌਜਵਾਨ ਸਰਪੰਚਾਂ ਦੇ ਨਾਲ ਸਹਾਈ ਹੋਣ। ਧੰਨਵਾਦ ਜੀ।